ਪੁਰਾ ਸਵਾਰਤਾ ਨਾਲ ਕੇ ਇੱਕ ਸਿੱਖ ਦੇ ਮੰਦਿਰ ਬਰਬਲੇ ਦੀ ਗੱਲ ਮੈਂ ਤੁਹਾਡਾ ਨਾਲ ਸਾਂਝੀ ਕਰ ਰਿਹਾ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਦਾ ਦੇਸ਼ ਯਾਦ ਹੋਇਆ ਇੱਕ ਐਸੀ ਘਟਨਾ ਵਾਪਰੀ ਜੀ ਨੇ ਸਿੱਖਾਂ ਦੇ ਦਿਲ ਤੇ ਬਹੁਤ ਬੜਾ ਦਰਦ ਦਿੱਤਾ ਤੇ ਸਾਰੇ ਮਾਨਵਤਾ ਦੇ ਭਲਾ ਸੋਚਣ ਵਾਲੇ ਲੋਕਾਂ ਦੇ ਮਨ ਤੇ ਬੜਾ ਵੱਡਾ ਅਸਰ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਉਹ ਬੇਅਦਬੀ ਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੋਰੀ ਕੀਤਾ ਗਿਆ ਉੱਥੇ ਫਿਰ ਪੋਸਟਰ ਲਾਏ ਗਏ ਬਈ ਤੁਹਾਡਾ ਅਸੀਂ ਤੁਹਾਡੇ ਗੁਰੂ ਨੂੰ ਅਸੀਂ ਚੁਰਾ ਕੇ ਲੈ ਚੱਲੇ ਆ ਫਿਰ ਉੱਥੇ ਇਹ ਐਲਾਨ ਕੀਤਾ ਗਿਆ ਕਿ ਅਸੀਂ ਤੁਹਾਡੇ ਗੁਰੂ ਦੇ ਜਿਹੜੇ ਅੰਗ ਆ ਪਵਿੱਤਰ ਅੰਗ ਆ ਉਹ ਅਸੀਂ ਗਲੀਆਂ ਵਿੱਚ ਖਿਲਾਰ ਰਹੇ ਆ ਤੇ ਹੋਰ ਵੀ ਉਸ ਤੋਂ ਬਾਅਦ ਕਈ ਬੇਅਦਬੀਆਂ ਦਾ ਦੌਰ ਆਇਆ ਜਿਹਦੇ ਲਈ ਸਿੱਖਾਂ ਦੇ ਮਨ 'ਚ ਵੱਡਾ ਰੋਸ ਸੀ ਸਰਕਾਰ ਅਕਾਲੀ ਦਲ ਦੀ ਸੀ ਮੇਰਾ ਅੱਜ ਦਾ ਕਹਿਣ ਦਾ ਮੰਤਵ ਕਿਸੇ ਅਕਾਲੀ ਸਰਕਾਰ ਜਾਂ ਅਕਾਲੀ ਲੀਡਰ ਦੀ ਤਰਫਦਾਰੀ ਕਰਨਾ ਨਹੀਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਬਾਗੀ ਅਕਾਲੀਆਂ ਨੇ ਹਕਾਲਤਖ ਸਾਹਿਬ ਤੇ ਚਿੱਠੀ ਦਿੱਤੀ ਆ ਦੋਸ਼ ਪੱਤਰ ਦਿੱਤਾ ਤੇ ਉਸ ਦੋਸ਼ ਪੱਤਰ ਨੂੰ ਹਕਾਲਤਖ ਸਾਹਿਬ ਦੇ ਜੱਜਦਾਰ ਸਾਹਿਬ ਨੇ ਉਸ ਦੇ ਜਵਾਬ ਦੇ ਵਿੱਚ ਉਹਨਾਂ ਤੋਂ ਜਵਾਬ ਲਿਆ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਹੁੰਦਾ ਕੀ ਨਹੀਂ ਹੁੰਦਾ ਮੈਂ ਕਿਸੇ ਦੀ ਕਵਰ ਦੇ ਵਿੱਚ ਨਹੀਂ ਪੈਣਾ ਪਰ ਇੱਕ ਗੱਲ ਮੈਂ ਸਮਝਣਾ ਕਿ ਜਦੋਂ ਇੱਕ ਸਿੱਖ ਆ ਜਿਹੜਾ ਉਹ ਸਿੱਖ ਦੇ ਮੰਨ ਦਾ ਦਰਦ ਕਿੱਡਾ ਵੱਡਾ ਹੈ ਅੱਜ ਕੀ ਹੋ ਰਿਹਾ ਅੱਜ ਇਹਨਾਂ ਸਾਰੀਆਂ ਗੱਲਾਂ ਦਾ ਦੋਸ਼ੀ ਇੱਕ ਪ੍ਰਦੀਪ ਕਲੇਰ ਨਾਂ ਦਾ ਬੰਦਾ ਜਿਹੜਾ ਕਿ ਪਹਿਲਾਂ ਭਾਜਪੀ ਦੀ ਬੋਕਲ ਵਿੱਚ ਬਿਠਾ ਜੁਧਿਆ ਰਿਹਾ ਉਸ ਤੋਂ ਬਾਅਦ ਅੱਜ ਉਹ ਉਹਨਾਂ ਨੂੰ ਫੜੇ ਜਾਣ ਤੋਂ ਬਾਅਦ ਜਦ ਰੌਲਾ ਪੈ ਗਿਆ ਫੋਟੋਆਂ ਆ ਗਈਆਂ ਤਾਂ ਫਿਰ ਇਸ ਪੰਜਾਬ ਸਰਕਾਰ ਦੇ ਜਿਹੜਾ ਪੁਲਿਸ ਤੰਤਰ ਆ ਉਹਦਾ ਉਹ ਵਾਅਦਾ ਮਾਫ ਬਣ ਗਿਆ ਜਾਂ ਨਹੀਂ ਬਣ ਗਿਆ ਗੱਲਾਂ ਇਹ ਪਹੁੰਚ ਰਹੀਆਂ 2 ਮਹੀਨੇ ਤੋਂ ਬਾਅਦ ਉਹ ਬਾਹਰ ਆ ਗਿਆ ਤੇ ਅੱਜ ਉਹ ਸਿੱਖਾਂ ਨੂੰ ਚੜਾ ਰਿਹਾ ਅੱਜ ਉਹ ਸਿੱਖਾਂ ਦੇ ਸਾਹਮਣੇ ਭੰਗੜਾ ਪਾ ਰਿਹਾ ਕੀ ਮੈਂ ਜਿਹੜਾ ਦੋਸ਼ੀ ਆ ਤੇ ਮੈਂ ਦੱਸਦਾ ਕਿ ਕੀ ਹੋਇਆ ਮੈਨੂੰ ਇਹ ਸਭ ਤੋਂ ਪਹਿਲੀ ਤੇ ਗੱਲ ਇਹ ਆ ਕਿ ਜਿਹੜਾ ਕੁਝ ਉਹ ਬੋਲ ਰਿਹਾ ਉਹ ਕਿਸੇ ਦਾ ਬੁਲਾਇਆ ਬੋਲਦਾ ਬੋਲੇ ਕੋਈ ਗੱਲ ਨਹੀਂ ਪਰ ਕੀ ਉਹਨੇ ਨਵੀਂ ਗੱਲ ਕਿਹੜੀ ਕਹਤੀ ਜਿਹੜੇ ਦੋਸ਼ ਪਹਿਲਾਂ ਦੇ ਲੱਗੇ ਆ ਉਸ ਸਮੇਂ ਦੀ ਅਕਾਲੀ ਸਰਕਾਰ ਤੇ ਉਹੀ ਦੋਸ਼ ਇਹਨੇ ਦੱਸੇ ਆ ਪਰ ਮੈਨੂੰ ਗਿਲਾ ਇਸ ਗੱਲ ਦਾ ਕਿ ਆ ਜਿੰਨਾ ਸਿੱਖ ਬਾਮ ਹੈ ਕੀ ਇਹ ਸਿੱਖ ਬਾਮ ਦੇ ਅੰਦਰੋਂ ਆਪਣੇ ਗੁਰੂ ਦਾ ਸਤਕਾਰ ਤੇ ਉਹ ਅਣਖ ਮਰ ਗਈ ਆ ਮੈਨੂੰ ਬੜਾ ਇਸ ਗੱਲ ਦਾ ਰੰਜ ਹੋਇਆ ਮੈਂ ਮੈਂ ਕਹਿ ਰਿਹਾ ਵੀ ਮੈਂ ਆਪਣੇ ਆਪ ਦੇ ਵਿੱਚ ਬਹੁਤ ਜਿਆਦਾ ਇਸ ਗੱਲ ਦੁੱਖ ਹੈ ਕਿ ਆਪਣੇ ਆਪ ਨੂੰ ਵੱਡੇ ਵੱਡੇ ਅਕਾਲੀ ਕਹਿਣ ਵਾਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਜੀ ਅਸੀਂ ਅਕਾਲੀ ਦਲ ਦੇ ਵਾਰਿਸ ਆ ਤੇ ਅਕਾਲੀ ਦਲ ਨੂੰ ਅਸੀਂ ਸੁਧਾਰਨਾ ਮੈਂ ਬੜੇ ਸਤਕਾਰ ਨਾਲ ਨਾਮ ਲੈ ਰਿਹਾ ਵਡਾਲਾ ਸਾਹਿਬ ਦਾ ਵਡਾਲਾ ਸਾਹਿਬ ਦੇ ਬਾਪ ਨਾਲ ਮੇਰਾ ਬੜਾ ਚੰਗਾ ਪਿਆਰ ਰਿਹਾ ਮੈਂ ਉਹ ਤਾਂ ਬਹੁਤ ਸਤਿਕਾਰ ਕਰਦਾ ਚਾਹੇ ਉਹ ਕਾਲੀਦਾਲ ਚ ਨਹੀਂ ਵੀ ਸੀ ਰਹੇ ਉਦੋਂ ਵੀ ਮੈਂ ਸਤਿਕਾਰ ਕਰਦਾ ਸੀ ਅੱਜ ਵੀ ਮੈਂ ਆਨਲਾਈਨ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਮਨ ਚ ਅੱਜ ਵੀ ਆ ਕਿ ਸਾਡੇ ਨਾਲੋਂ ਬਹੁਤ ਉੱਪਰ ਵਡਾਲਾ ਸਾਹਿਬ ਦੇ ਮਨ ਚ ਕੌਮ ਪ੍ਰਸਤੀ ਹੈਗੀ ਆ ਪਰ ਮੈਨੂੰ ਆ ਦੇਖਣ ਤੋਂ ਬਾਅਦ ਮੈਨੂੰ ਬੜਾ ਅਫਸੋਸ ਹੋਇਆ ਕਿ ਬੇਅਦਬੀ ਦਾ ਦੋਸ਼ੀ ਜਿਹੜਾ ਲਲਕਾਰ ਕੇ ਕਹਿੰਦਾ ਕੀ ਗੁਰੂਗ੍ਰਾਂਥ ਸਾਹਿਬ ਦੀ ਬੇਅਦਬੀ ਮੈਂ ਕੀਤੀ ਆ ਅੱਜ ਇਹਨਾਂ ਦਾ ਉਹ ਹੀਰੋ ਬਣ ਗਿਆ ਅੱਜ ਉਹਨੂੰ ਧਰਵਾਦ ਕਰ ਰਹੇ ਨੇ ਕੀ ਬਹੁਤ ਚੰਗਾ ਜੀ ਕਲੇਰ ਸਾਹਿਬ ਤੁਸੀਂ ਆ ਜਿਹੜੇ ਫੈਸਲੇ ਕੀਤੇ ਆ ਬੜੇ ਚੰਗੇ ਜਾਣਕਾਰੀ ਦਿੱਤੀ ਆ ਤੇ ਉਹਦੇ ਕੋ ਨੂੰ ਕੋਟ ਕਰ ਰਹੇ ਨੇ ਅਖਬਾਰਾਂ ਦੇ ਵਿੱਚ ਖਬਰਾਂ ਨੇ ਕਿਸ ਕਿਸ ਜ਼ਮੀਰ ਨਾਲ ਤੁਸੀਂ ਇਹ ਗੱਲ ਕਰ ਰਹੇ ਹੋ ਕੀ ਕੀ ਤੁਹਾਡਾ ਇਹ ਫਰਜ਼ ਨਹੀਂ ਸੀ ਤੁਹਾਨੂੰ ਇਹ ਦੇਖਦਿਆਂ ਤੁਹਾਡੇ ਅੱਖਾਂ 'ਚ ਲਹੂ ਚੜਨਾ ਚਾਹੀਦਾ ਸੀ ਜਿਹੜੇ ਬੰਦਿਆਂ ਨੂੰ ਤੁਸੀਂ ਕਹਿੰਦੇ ਹੋ ਸਰਕਾਰਾਂ ਦੇ ਸਰਕਾਰ ਲੀਡਰਾਂ ਦੇ ਉਹ ਮਾਮਲਾ ਕਾਲਤਖਸਾਬ ਕੋਲ ਜਾਂ ਕੀ ਤੁਸੀਂ ਕਾਲਤਖਸਾਬ ਨੂੰ ਕਿਨਾਂ ਸਤਕਾਰ ਨਹੀਂ ਦਿੰਦੇ ਕੀ ਆਸ ਨਹੀਂ ਹੈਗੀ ਕਾਲਤਖਸਾਬ ਕੋਲ ਜਾ ਕੇ ਤੁਸੀਂ ਇਸ ਗੱਲ ਦਾ ਜਵਾਬ ਮੰਗਦੇ ਹੋ ਤੇ ਉਹਨਾਂ ਦਾ ਜਵਾਬ ਦੀ ਡੀਕ ਕਰੋ ਤੇ ਤੁਸੀਂ ਪ੍ਰਦੀਪ ਕਲੇਰ ਜਿਹੜਾ ਸਭ ਤੋਂ ਵੱਡਾ ਦੋਸ਼ੀ ਆ ਜਿਹਨੇ ਸਭ ਤੋਂ ਮਾੜਾ ਕਰਣਾਣਾ ਕੰਮ ਕੀਤਾ ਉਹ ਕਹਿੰਦਾ ਮੈਂ ਕੀਤਾ 6 ਕੇਸ ਦਰਜ ਨਹੀਂ ਅ ਮੈਂ ਅਖਬਾਰ ਦੀ ਕਟਿੰਗ ਦੱਸਦਾ ਇਹਦੇ ਵਿੱਚ 5 ਕੇਸ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਦਰਜ ਨਹੀਂ ਔਨ ਔਨ ਰਿਕਾਰਡ ਆਏ ਗੱਲ ਤੇ ਅੱਜ ਸਾਡੇ ਇਹਨਾਂ ਲੋਕਾਂ ਦਾ ਇਹਨਾਂ ਸਿੱਖਾਂ ਦਾ ਉਹ ਮਸੀਹਾ ਬਣ ਗਿਆ ਕਹਿੰਦਾ ਜੀ ਸਾਡਾ ਪਾਰਤਾਰਾ ਹੁਣ ਪ੍ਰਦੀਪ ਕਲੇਰ ਕਰੇਗਾ ਕੁਸਤਾ ਸ਼ਰਮ ਕਰੋ ਜੋ ਅੱਜ ਦੇ ਤੁਹਾਡੇ ਹਾਲਾਤ ਬਣ ਗਏ ਸਿੱਖੀ ਵੇਖਣਗੇ ਇਤਿਹਾਸ ਕੀ ਕਹੇਗਾ ਕਿ ਜਿਸ ਨੇ ਬੇਅਦਬੀ ਕੀਤੀ ਜਿਹਨੇ ਇਹ ਸਾਰਾ ਮਾਮਲਾ ਖੜਾ ਕੀਤਾ ਉਸ ਨੂੰ ਤੁਸੀਂ ਸਨਮਾਨ ਕਰ ਰਹੇ ਹੋ ਮੈਂ ਇਹ ਸਦਾ ਕਹਿ ਲੈਣਾ ਚਾਹੁੰਦਾ ਕਿ ਜਿੰਨੇ ਤੁਸੀਂ ਗਿਰ ਚੁੱਕੇ ਹੋ ਅੱਜ ਇਹ ਤੁਸੀਂ ਜਿਹੜੇ ਲੋਕ ਕਹਿੰਦੇ ਹੋ ਕਿ ਸੀ ਅਕਾਲੀ ਦਲ ਨੂੰ ਕਿਹੜਾ ਸਹੀ ਕਰਨਾ ਚਾਹੁੰਦੇ ਆ ਤੁਸੀਂ ਪ੍ਰਦੀਪ ਕਲੇਰ ਨੂੰ ਪ੍ਰਧਾਨ ਬਣਾਓ ਤਾਂ ਇਹ ਤੁਹਾਡਾ ਦਫਤਾਰਨ ਹਰ ਬਣ ਸਕੇ ਚਾਹੀਦਾ ਕੀ ਸੀ ਕਿ ਜਿਹੜੀਆਂ ਸਰਕਾਰਾਂ ਦੀ ਇਹ ਕਰਤੂਤ ਆ ਜਿਹਦੇ ਕਰਕੇ ਉਹ ਬਾਹਰ ਫਿਰ ਰਿਹਾ ਜਿਹਦੇ ਕਰਕੇ ਉਹ ਅੱਜ ਤੁਹਾਡੇ ਆਲੇ ਦੁਆਲੇ ਦੰਦਨਾਂ ਉਹ ਫਿਰਦਾ ਤੁਹਾਨੂੰ ਮੂੰਹ ਚੜਾ ਰਿਹਾ ਸਿੱਖਾਂ ਨੂੰ ਸ਼ਰਮਿੰਦਗੀ ਆ ਇਸ ਗੱਲ ਦੀ ਕਿੱਥੇ ਗਈ ਸਾਡੀ ਅਣਖ ਜਿੱਥੇ ਗੁਰੂ ਦੀ ਗੱਲ ਕਰਦੇ ਸੀ ਗੁਰ ਕੀ ਨਿੰਦਾ ਸੁਣੇ ਨਾਲ ਕਾਲ ਭੇਡ ਕਰੇ ਸੰਗ ਕਿਰਪਾਨ ਉਹ ਕਿੱਥੇ ਚਲੀ ਗਈ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਫਰਜ਼ ਸਾਡਾ ਇਹ ਬਣਦਾ ਸੀ ਕਿ ਜਿਹੜਾ ਗੱਲਾਂ ਇਹ ਲਲਕਾਰੇ ਮਾਰ ਰਿਹਾ ਸਭ ਤੋਂ ਪਹਿਲਾਂ ਸਰਕਾਰ ਨੂੰ ਇਸ ਗੱਲ 'ਚ ਜਗਾਉਂਦੇ ਸਰਕਾਰ ਦੇ ਲਈ ਇਸ ਗੱਲ ਦੀ ਆਵਾਜ਼ ਠਾਉਂਦੇ ਕਿ ਇਸ ਨੂੰ ਫੜੋ ਤੇ ਫੜ ਕੇ ਨੂੰ ਅੰਦਰ ਕਰੋ ਸਜ਼ਾ ਦਿਓ ਸਿੱਖ ਕੌਮ ਨੇ ਆਪਣੀਆਂ ਰਵਾਇਤਾਂ ਮੁਤਾਬਕ ਇਹੋ ਜਿਹੇ ਦੋਸ਼ੀਆਂ ਨੂੰ ਸਜ਼ਾਵਾ ਦਿੱਤੀਆਂ ਪਰ ਤੁਸੀਂ ਉਹਨੂੰ ਹੀਰੋ ਬਣਾ ਰਹੇ ਹੋ ਅੱਜ ਉਹਦੀਆਂ ਗੱਲਾਂ ਨੂੰ ਕੋਟ ਕਰ ਰਹੇ ਹੋ ਦੱਸੋ ਕੀ ਵਖਰਾ ਕਹਤਾ ਹੋ ਇਹਦਾ ਮਤਲਬ ਜਿਹੜੀ ਤੁਸੀਂ ਚਿੱਠੀ ਪਹਿਲਾ ਅਕਾਲ ਤਖਤ ਸਾਹਿਬ ਦਿੱਤੀ ਆ ਉਹ ਚਿੱਠੀ ਹੋਰ ਦੁਬਾਰਾ ਮੈਂਡ ਕਰਾਓ ਉੱਚ ਕੋਟ ਬਾਓ ਕਿ ਪ੍ਰਦੀਪ ਕਲੇਰ ਸਾਹਿਬ ਨੇ ਸਾਡੇ ਤੇ ਬਹੁਤ ਵੱਡਾ ਆਸਾਨ ਕੀਤਾ ਸਾਡੇ ਤੇ ਕਿਰਪਾ ਕੀਤੀ ਸਾਨੂੰ ਇਹ ਜਾਣਕਾਰੀ ਦਿੱਤੀ ਤੇ ਕਿਨਾਂ ਜਹਦਰ ਸਾਹਿਬ ਇਹ ਹੋਰ ਗੱਲਾਂ ਇਹ ਜਮਾ ਕਰੋ ਹੱਦ ਹੋ ਗਈ ਹੈ ਏਡੀ ਸ਼ਰਮਨਾਕ ਗੱਲ ਹੈ ਸ਼ਰਮਿੰਦੇ ਆ ਅਸੀਂ ਇਸ ਗੱਲ ਤੇ ਕਿ ਆਪਣੇ ਆਪ ਨੂੰ ਸਿੱਖ ਹੋਣ ਵਾਲੇ ਕੋਈ ਹੋਰ ਬੰਦਾ ਕਰੇ ਕਿਸੇ ਹੋਰ ਕੌਮ ਦਾ ਕਰੇ ਕਿਸੇ ਵੱਖਰੇ ਤਰ੍ਹਾਂ ਦਾ ਕਰੇ ਕਿ ਆ ਕੁਲਦੀਪ ਸਿੰਘ ਬਡਾਲਾ ਜਿਹੜਾ ਜਿਹੜਾ ਆਪਣੇ ਆਪ ਨੂੰ ਮਹਾਨ ਸਿੱਖ ਸਮਝਦਾ ਮੈਂ ਕਦਰ ਕਰਦਾ ਅੱਜ ਵੀ ਕਰਦਾ ਗੁਰਪ੍ਰਤਾਪ ਸਿੰਘ ਬਟਾਲਾ ਇਹਨਾਂ ਨੂੰ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਇਹਦਾ ਜਵਾਬ ਦੇਣਾ ਚਾਹੀਦਾ ਅੱਜ ਮੈਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਸ਼ਰੋਣੀ ਗੁਰਦਰਾ ਪ੍ਰਬੰਧ ਕਮੇਟੀ ਦਾ ਸੇਵਾਦਾਰ ਹਾਂ ਪਰ ਮੇਰਾ ਅੱਜ ਇੱਥੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਾ ਮੇਰੇ ਮਨ ਦਾ ਬਲਬਲਾ ਇੱਕ ਸਿੱਖ ਹੋਣ ਦੇ ਨਾਤੇ ਇਹ ਬਹੁਤ ਮਾੜੀ ਗੱਲ ਆ ਸਿੱਖ ਇਤਿਹਾਸ ਦੇ ਵਿੱਚ ਐਡੀ ਮਾੜੀ ਗੱਲ ਆ ਕਿ ਐਡਾ ਮਾੜਾਪਨ ਆ ਜਾਇਆ ਕਿ ਇੱਕ ਗੁਰੂ ਗ੍ਰੰਥ ਸਾਹਿਬ ਦੀ ਦੋਸ਼ੀ ਦਾ ਕਾਰਨ ਸਭ ਤੋਂ ਮੁੱਢ ਜੀ ਨੇ ਚਲਾਇਆ ਉਸ ਬੰਦੇ ਨੂੰ ਲੈ ਕੇ ਅਸੀਂ ਸਨਮਾਨ ਦੇ ਰਹੇ ਹਾਂ ਉਹ ਇਹਨਾਂ ਦਾ ਹੀਰੋ ਆ ਉਹ ਇਹਨਾਂ ਦਾ ਰਾਹ ਦਾ ਸੇਰਾ ਉਹ ਇਹਨਾਂ ਦਾ ਮਾਰਗਦਰਸ਼ਕ ਆ ਕਿ ਬਹੁਤ ਧੰਨਵਾਦ ਜੀ ਤੁਹਾਡਾ ਸਵਾਲ ਪੁੱਛ ਰਹੇ ਹੋ ਤੁਸੀਂ ਸਵਾਲ ਅਕਾਲ ਤਖਤ ਸਾਹਿਬ ਨੂੰ ਕਰ ਚੁੱਕੇ ਹੋ ਇਹ ਅਕਾਲ ਤਖਤ ਸਾਹਿਬ ਕੀ ਫੈਸਲਾ ਕਰਦਾ ਡਰੋ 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 ਅਕਾਲ ਤਖਤ ਦੇ ਦਾ ਛੇਵੇਂ ਪਾਤਸ਼ਾਹ ਦੀ ਉਸ ਸ਼ਕਤੀ ਦੇ ਪੈਰ ਤੋਂ ਡਰੋ ਜਿਹੜਾ ਇੱਥੇ ਜਿਹੋ ਜੀ ਮਨਛਾਣਾ ਆਊਗਾ ਉਹਦ ਗ੍ਰਾਪਤ ਹੋਊਗਾ ਮੈਂ ਇੱਥੇ ਕਿਸੇ ਨੂੰ ਬਰੀ ਕਰਨ ਲਈ ਕਿਸੇ ਨੂੰ ਕਿਨਾਂ ਉਹਦੀ ਹਮਾਇਤ ਕਰਨ ਵਾਸਤੇ ਨਹੀਂ ਆਇਆ ਪਰ ਮੈਂ ਇੱਕ ਸਿੱਖ ਹੋਣ ਦੇ ਨਾਤੇ ਆਇਆ ਜਿਹੜਾ ਕੁਝ ਤੁਸੀਂ ਆ ਕਰਮ ਕਰ ਰਹੇ ਹੋ ਇਹ ਕਰਮ ਤੁਹਾਨੂੰ ਜ਼ਿੰਦਗੀ 'ਚ ਸਭ ਤੋਂ ਕਾਲਾ ਕਰਨਾ ਵਾ ਤੁਹਾਡਾ ਮੈਂ ਨਹੀਂ ਕਹਦਾ ਕਿ ਮੈਂ ਬਹੁਤ ਮਹਾਨ ਸਿੱਖ ਹੋਵਾਂਗਾ ਮੈਂ ਤਾਂ ਛੋਟਾ ਜਿਹਾ ਸੇਵਾਦਾਰਾਂ ਝਾੜੂ ਬਰਦਾਰ ਹਾਂ ਪਰ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ ਮੈਂ ਆਵਾਮ ਨੂੰ ਇਹ ਗੱਲ ਦੱਸਣੀ ਚਾਹਣਾ ਕਿ ਇਹ ਜਿਹੜਾ ਕੁਝ ਹੋ ਰਿਹਾ ਤੁਸੀਂ ਦੇਖੋ ਇਹਨੂੰ ਇਸ ਨੂੰ ਪਰਚੋਲੋ ਕੀ ਇੱਕ ਵਿਅਕਤੀ ਨਾਲ ਜਿਹੜਾ ਵੀ ਤੁਹਾਡਾ ਰਾਸੀ ਵਿਰੋਧੀ ਆ ਉਸ ਨੂੰ ਮਾਰਨ ਵਾਸਤੇ ਅੱਜ ਤੁਸੀਂ ਬਿਆਦਮੀ ਦੇ ਸਭ ਤੋਂ ਵੱਡੇ ਦੋਸ਼ੀ ਨੂੰ ਤੁਸੀਂ ਸਨਮਾਨ ਦੇ ਰਹੇ ਹੋ ਮੈਂ ਫਿਰ ਕਹਿਣਾ ਉਹਨੂੰ ਕਾਲ ਨਹੀਂ ਜਿਹੜੇ ਚੰਗਾ ਅਫਸਰ ਤੁਸੀਂ ਬਣਾਉਣ ਜਾ ਰਹੇ ਹੋ ਉਹਦਾ ਪ੍ਰਧਾਨ ਬਣਾ ਦਿਓ ਇਹ ਅੱਜ ਮੇਰੇ ਮਨ ਦੇ ਬਲਬਲੇ ਸੀ ਸ਼ੈ ਦਿੱਤੀ ਜਾ ਰਹੀ ਹੈ ਕਿਦ ਰਕ ਤੇ ਸਾਜ਼ਿਸ਼ ਕੀਤੀ ਜਾ ਰਹੀ ਹੈ ਤੇ ਸ਼ੈ ਸਰਕਾਰਾਂ ਦੀ ਮੈਂ ਕਹਿੰਦਾ ਮੈਨੂੰ ਹੈਰਾਨੀ ਹੈ ਇਸ ਗੱਲ ਦੀ ਭਾਜਪਾ ਇਹ ਕੰਮ ਕਰ ਰਹੀ ਆ ਉਹਦਾ ਕੰਮ ਹੈ ਉਹ ਕਹਿੰਦਾ ਮੈਂ ਸਿੱਖਾਂ ਨੂੰ ਚੌਥੀ ਕਰਨੀ ਆ ਸਿੱਖਾਂ ਦੀ ਲੀਡਰਸ਼ਿਪ ਨੂੰ ਖਤਮ ਕਰਨਾ ਆਕਾਲ ਤਖਤ ਸਾਹਿਬ ਦੀ ਉਸ ਸਰਵਉੱਚਾ ਨੂੰ ਚੈਲੰਜ ਕਰਾਉਣਾ ਕਾਂਗਰਸ ਕਹਿੰਦੀ ਆ ਮੈਂ ਟਾਇਆ ਆਕਾਲ ਤਖਤ ਸਾਹਿਬ ਅਸੀਂ ਇਸੇ ਨੀਤੀ ਤੇ ਚੱਲਾਂਗੇ ਉਹ ਇਥੋਂ ਦੀ ਮੌਜੂਦਾ ਸਰਕਾਰ ਇਹ ਗੱਲ ਕਹਿੰਦੀ ਆ ਪਰ ਹੈਰਾਨੀ ਇਸ ਗੱਲ ਦੀ ਕਿ ਉਹਨਾਂ ਤਿੰਨਾਂ ਪਾਰਟੀਆਂ ਦੀਆਂ ਨੇ ਤਿੰਨੇ ਪਾਰਟੀਆਂ ਸਿੱਖ ਕੌਮ ਨੂੰ ਮਾਰਨਾ ਚਾਹੁੰਦੀਆਂ ਨੇ ਲੀਡਰਲੈਸ ਕਰਨਾ ਚਾਹੁੰਦੀਆਂ ਨੇ ਆਕਾਲ ਤਖਤ ਸਾਹਿਬ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਉਹਨਾਂ ਦੀ ਬੋਲੀ ਤੁਸੀਂ ਬੋਲ ਰਹੇ ਹੋ ਆਪਣੇ ਆਪ ਨੂੰ ਵੱਡੇ ਆਕਾਲੀ ਬੋਲ ਰਹੇ ਹੋ ਦੋ ਬੁਕੇ ਮਰ ਲੋਲੀ ਗੱਲ ਗਰੇਵ ਸਰ ਜਿਸ ਤਰ੍ਹਾਂ ਇਹ ਮਾਮਲਾ ਸ੍ਰੀ ਕਾਲਤਖਸਾ ਨੂੰ ਕਿਹ ਕਹਿੰਦੇ ਦੋਮਾ ਤੇ ਰਾਨੋਂ ਸੰਜਮ ਰੱਖਣ ਦੀ ਲੋੜ ਨਹੀਂ ਇਸ ਮਸਲੇ ਤੇ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਜੀ ਇਹਦਾ ਮਤਲਬ ਤੁਹਾਨੂੰ ਕਾਲਤਖਸਾ ਤੇ ਕੋਈ ਕੋਈ ਉਹ ਤਾਂ ਉਹਦਾ ਸਤਕਾਰ ਨਹੀਂ ਤੁਹਾਨੂੰ ਵਿਸ਼ਵਾਸ ਹੀ ਨਹੀਂ ਨਹੀਂ ਦੋਵੇਂ ਧਿਰਾਂ ਵੱਲ ਨੂੰ ਇੰਜ਼ਾਮ ਬਾਜੀ ਨਹੀਂ ਦੂਜੀ ਧਰ ਮੈਂ ਨਹੀਂ ਮੈਂ ਕਿਸੇ ਦੀ ਤਰਫਦਾਰੀ ਨਹੀਂ ਕਰਨ ਲਈ ਬੈਠਾ ਹਾਂ ਪਰ ਮੈਂ ਇਹ ਗੱਲ ਕਰਦਾ ਕਿ ਜਿਨ੍ਹਾਂ ਨੂੰ ਤੁਸੀਂ ਪੱਤਰ ਦਿੱਤਾ ਉਹਨਾਂ ਨੇ ਸੱਦਾ ਦਿੱਤਾ ਉਹਨੇ ਜਵਾਬ ਦੇਤਾ ਉਹ ਜਵਾਬ ਚ ਜਵਾਬ ਇੱਕ ਇਤਿਹਾਸ ਦਾ ਪੰਨਾ ਬਣ ਗਿਆ ਜਿਹੜਾ ਕਦੇ ਲੁਕਿਆ ਰਹਿ ਨਹੀਂ ਸਕਦਾ ਉਹਦੇ ਲਈ ਤੁਸੀਂ ਸਵਾਲ ਕੀਤੇ ਠੀਕ ਹੈ ਮੈਨੂੰ ਇਸ ਗੱਲ ਦਾ ਕੋਈ ਮਸਲਾ ਨਹੀਂ ਪਰ ਤੁਸੀਂ ਇਹੋ ਜਿਹੇ ਲੋਕਾਂ ਨੂੰ ਤੁਸੀਂ ਆਪਣਾ ਆਪਣਾ ਹੀਰੋ ਬਣਾ ਰਹੇ ਜਿਹਨੇ ਸਰਦੋ ਘਰੋਣੀ ਕੰਮ ਕੀਤਾ ਕੀ ਸੇਖ ਨੂੰ ਐਡਾ ਗਰਕ ਗਿਆ ਉਹਦੀ ਅਣਖ ਮਰ ਗਈ ਆਪਣੇ ਗੁਰੂ ਪ੍ਰਤੀ ਉਹਦਾ ਸਮਰਪਣ ਖਤਮ ਹੋ ਗਿਆ ਇਹ ਲੋਕ ਕੀ ਗਵਾਹੀ ਕਰਨਗੇ ਇਹ ਬਹੁਤ ਵੱਡਾ ਸਵਾਲ ਹੈ ਮੈਂ ਸੰਗਤ ਨੂੰ ਅਪੀਲ ਕਰਦਾ ਮੈਂ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਅਪੀਲ ਕਰਦਾ ਕੀ ਇਸ ਗੱਲ ਦਾ ਅਸਲੀ ਅਰਥ ਸਮਝੋ ਕਿ ਇੰਨੇ ਅਸੀਂ ਗਿਰਗੇ ਰਾਜਨੀਤੀ ਦੀ ਦਲਦਲ ਵਿੱਚ ਇੰਨੇ ਫਸ ਗਏ ਕਿ ਅਸੀਂ ਰਾਜਨੀਤਿਕ ਵਿਰੋਧੀਆਂ ਨੂੰ ਮਾਰਨ ਵਾਸਤੇ ਅਸੀਂ ਆਪਣਾ ਆਕਾ ਆਪਣਾ ਹੀਰੋ ਉਹ ਬਣਾ ਲਿਆ ਜਿਹੜੇ ਬਿਆਦਬੀ ਕਰਨ ਵਾਲੇ ਨੇ ਇਹ ਡੇਰਾ ਸਰਸਾ ਸਾਧ ਦੇ ਚੇਲੇ ਈੜਿਆ ਨਾਟਕ ਕਰ ਰਹੇ ਨੇ ਸਰਕਾਰਾਂ ਨੂੰ ਬੁਲਾ ਰਹੀਆਂ ਨੇ ਪੜਿਆ ਹੋਇਆ ਪਾਠ ਬੋਲ ਰਿਆ ਉਹ ਪਰ ਅੱਜ ਅਸੀਂ ਇਸ ਗੱਲ ਦਾ ਖਿਆਲ ਨਹੀਂ ਕਰ ਰਿਹਾ ਕਿ ਅਸੀਂ ਜਿਹੜਾ ਕੁਝ ਕਰ ਰਹੇ ਹਾਂ ਇਹ ਕੌਮ ਸਾਨੂੰ ਸਵਾਲ ਪੁੱਛੇਗੀ। ਸੋ ਮੇਰੇ ਵਿਚਾਰ ਸੀ ਮੇਰੇ ਵਿਚਾਰਾਂ ਤੇ ਜਜ਼ਬਾਤ ਥੋੜੇ ਜੇ ਕਰੇਵਾਲ ਸਾਹਿਬ ਵੱਧ ਗਏ ਹੋਣਗੇ ਪਰ ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਪਰ ਇਹ ਮੇਰੇ ਦਿਲ ਦਾ ਦਰਦ ਆ ਜਿਹੜਾ ਮੈਂ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਸਵਾਲ ਆ ਜਿਸ ਦਾ ਤੁਹਾਡੀ ਬੇਦਨਾ ਸਾਡੇ ਵੀ ਮਨ ਚ ਬੇਦਨਾ ਹੋਊਗੀ। ਪ੍ਰਦੀਪ ਕਲੇਰ ਨੇ ਜਿਹੜੇ ਇਲਜ਼ਾਮ ਲਗਾਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਡੇਰੇ ਜਾਨ ਦੇ ਉਨੇ ਸਰਿਆਂ ਕਿਹਾ ਕਿ 2012 ਦੀਆਂ ਚੋਣਾਂ ਜਦ ਸੀ ਉਹਨਾਂ ਦੀ ਮਦਦ ਕੀਤੀ ਜੀ ਬਾਅਦ ਸਿੰਘਾਤ ਕੌਰ ਦੀ ਵਟਿੰਗ ਮਦਦ ਕੀਤੀ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਐਮਪੀ ਬਣਾਉਣ ਵਿੱਚ ਅਸੀਂ ਯੋਗਦਾਨ ਪਾਇਆ ਬੀਜੇਪੀ ਨੂੰ ਪਾਇਆ ਉਹਦਾ ਸਪਸ਼ਟੀਕਰਨ ਅਕਾਲੀ ਦਲ ਕਿਉਂ ਨਹੀਂ ਦਿੰਦਾ ਹੁਣ ਮੈਨੂੰ ਇਹ ਦੱਸੋ ਮੈਂ ਤੁਹਾਡੀ ਚਰਜੀਤ ਸਿੰਘ ਜੀ ਗੱਲ ਨੂੰ ਇਹ ਕਰ ਵੱਢੀ ਕਰਨਾ ਚਾਹੁੰਨਾ ਕਿ ਹੁਣ ਜਿਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਕਿ ਐਸੀ ਮਾਨਸਿਕਤਾ ਦਾ ਬੰਦਾ ਤੁਸੀਂ ਉਹਨੂੰ ਵਜਨ ਦੇ ਰਹੇ ਹੋ ਤੁਸੀਂ ਉਹਨੂੰ ਸਨਮਾਨ ਦੇ ਰਹੇ ਹੋ ਉਹ ਵੀ ਇੱਕ ਵਾਰ ਉਸ ਦੇ ਉਸ ਦੇ ਕਹੇ ਨੂੰ ਤੁਸੀਂ ਸਵਾਲ ਬਣਾ ਰਹੇ ਹੋ ਜਿਹੜੇ ਕਾਲਤਖਸਰ ਤੇ ਆਉਣਾ ਹੈ ਕਿ ਕਾਲਤਖਸਰ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਪਿਛਲੇ ਸਮੇਂ 'ਚ ਫੋਟੋਆਂ ਨੇ ਜਾਰੀ ਨੇ ਜਾਂਦੇ ਰਹੇ ਉਸ ਤੋਂ ਬਾਅਦ ਜਿਹੜੀਆਂ ਚੋਣਾਂ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ ਕਾਲਤਖਸਰ ਨੇ ਤਲਬ ਕੀਤੇ ਸੀ ਅਕਾਲੀ ਦਲ ਦੇ ਜਿਹੜੇ ਤੇ ਕਾਂਗਰਸ ਦੇ ਜਿਹੜੇ ਲੋਕ ਜਿਹੜੇ ਖੜੇ ਸੀ ਇਲੈਕਸ਼ਨ 'ਚ ਉਹਨਾਂ ਦੇ ਵਿੱਚ ਇਹਨਾਂ ਨੂੰ ਕਿਉਂ ਨਹੀਂ ਸੀ ਬੁਲਾਇਆ ਜਦੋਂ ਕੋਈ ਇਹਨਾਂ ਨੇ ਕਿਉਂ ਨਹੀਂ ਕਿਹਾ ਇਹਦਾ ਮਤਲਬ ਇਹਨਾਂ ਦਾ ਨਮਾਇਦਾ ਮੈਂ ਫੇਰ ਕਹਿੰਦਾ ਮੈਂ ਫੇਰ ਨਹੀਂ ਤਰਫਦਾਰੀ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦੀ ਕਰਦਾ ਇਹ ਜਿਹੜਾ ਕੁਝ ਹੋਇਆ ਸੀ ਉਹ ਸਾਰਾ ਕੁਝ ਸਾਹਮਣੇ ਸੀ ਪਰ ਅੱਜ ਪ੍ਰਦੀਪ ਕਲੇਰ ਦੇ ਕਹਿਣ ਤੇ ਤੁਸੀਂ ਉਹਦੇ ਸੱਚ ਨੂੰ ਮੰਨ ਕੇ ਤੁਸੀਂ ਲੋਕਾਂ ਦੇ ਵਿੱਚ ਇਹ ਜਿਹੜੀ ਗੱਲ ਕਰਨ ਜਾ ਰਹੇ ਹੋ ਪਰ ਇਹ ਇਗਜ਼ਾਮ ਕਲੇਰ ਨੂੰ ਪਾਸੇ ਕਰ ਦਈਏ ਮੈਂ ਕਹਿੰਦਾ ਇਹ ਗਿਆਨੀ ਗੁਰਮukh ਸਿੰਘ ਲਗਾ ਕੇ ਆਏ ਹੈ ਇਹੋ ਮੇਰੀ ਗੱਲ ਹੈ ਗਿਆਨੀ ਗੁਰਮukh ਸਿੰਘ ਕਹਿੰਦੇ ਪੈ ਮੈਂ ਚਰਜੀ ਸਿੰਘ ਜੀ ਇਹੋ ਹੀ ਗੱਲ ਕਰਦਾ ਕਿ ਜਿਹੜਾ ਜਿਹੜਾ ਦੋਸ਼ ਪੱਤਰ ਆ ਉਹ ਚ ਵੀ ਇਹੀ ਗੱਲਾਂ ਨੇ ਇਹ ਨਹੀਂ ਕਿਹੜੀ ਗੱਲ ਨਵੀਂ ਕਰਤੀ ਹਾਂ ਗਰੇਵਾਲ ਸਾਹਿਬ ਹੁਣ ਬਾਤ ਕਰਦੇ ਆ ਜੀ ਅਬ ਖਵਾਰ ਵਾਸਤੇ ਬਾਤ ਕਰਦੇ ਜੀ ਕੈਨੀ ਗੁਰਮਤ ਸਿੰਘ ਨੂੰ ਇਥੋਂ ਬਾਹਰ ਕੱਢਣਾ ਉਹ ਵਸਰਾ ਵਿਚਾ ਜੀ ਅੱਜ ਦੇ ਗੱਲ ਨੂੰ ਅੱਜ ਦੀ ਗੱਲ ਨੂੰ ਰਲਗੱਡਾ ਨਾ ਕਰੋ ਜਿਹੜੀ ਆ ਤਤੂਦੇ ਨਾਲ ਲੋਕਾਂ ਨੇ ਕੀਤੀ ਆ ਇਹ ਅਸੀਂ ਲੋਕਾਂ ਚ ਲਿਆਉਣਾ ਚਾਹੁੰਦੇ ਆ ਤੁਹਾਡੇ ਨੇ ਬਹੁਤ ਸਾਰਾ ਸਮਾਂ ਵਾ ਭਾਵੇਂ ਤੁਸੀਂ ਸਾਰੀ ਦਿਹਾੜੀ ਮੇਰੇ ਨਾਲ ਗੱਲ ਕਰ ਗੱਲ ਇਸ ਨੂੰ ਚੁਕਣਾ ਹੈ ਮੁਕਤ ਹੋਸੀ ਆ ਕਿਸੇ ਮਾਮਲੇ ਦੇ ਵਿੱਚ ਉਹਦੀਆਂ ਇੰਨੇ ਦੋਸ਼ਾਂ ਨੂੰ ਇੰਨਾ ਗੰਭੀਰਤਾ ਕਿਉਂ ਦਿੱਤੀ ਜਾ ਰਹੀ ਹੈ ਮੈਂ ਤਾਂ ਉਹੀ ਕਹਿ ਰਹਿਣਾ ਜੀ ਅਸੀਂ ਅਸੀਂ ਇੰਨੇ ਕਿ ਇੰਨੇ ਕਿ اخلاقی ਗਿਰ ਗਏ ਆ ਕਿ ਅਸੀਂ ਉਹਨਾਂ ਨੂੰ ਆਪਣਾ ਹੀਰੋ ਬਣਾ ਰਹੇ ਹਾਂ ਉਹਨਾਂ ਦੇ ਦਿੱਤੇ ਕਟੇਸ਼ਨਾਂ ਨੂੰ ਅਸੀਂ ਲੋਕਾਂ ਵਿੱਚ ਲਾ ਕੇ ਜਾ ਰਹੇ ਹਾਂ ਤੇ ਸਵਾਲ ਪੁੱਛ ਰਹੇ ਹਾਂ ਬਹੁਤ ਧੰਨਵਾਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ